ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਉਣ ਲੱਗੀ ਹਾਂ ਸ਼ਲਗਮ ਦਾ ਸਾਗ। ਇੱਧਰ ਆਪਾਂ ਪਿਆਜ਼, ਹਰੀ ਮਿਰਚ ਤੇ ਅਦਰਕ ਨੂੰ ਭੁੰਨ ਲਿਆ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਲਿਆ ਨਮਕ, ਹਰਾ ਧਨੀਆ, ਟਮਾਟਰ ਤੇ ਥੋੜ੍ਹਾ ਜਿਹਾ ਗੁੜ, ਜਿਹੜਾ ਆਪਾਂ ਇਹਦੇ ਵਿੱਚ ਪਾਵਾਂਗੇ। ਸ਼ਲਗਮ ਦੇ ਸਾਗ ਵਿੱਚ ਹਲਦੀ ਨਹੀਂ ਪੈਂਦੀ ਤੇ ਮਿਰਚਾਂ ਤੇ ਨਮਕ ਮੈਂ ਉਬਾਲਣ ਲੱਗਿਆ ਇਹਦੇ ਵਿੱਚ ਹੀ ਪਾਤਾ ਸੀ। ਸ਼ਲਗਮਾਂ ਦੇ ਵਿੱਚ ਸ਼ਲਗਮ ਨੂੰ ਉਬਾਲ ਕੇ ਚੰਗੀ ਤਰ੍ਹਾਂ ਤੇ ਆਪਾਂ ਮੈਸ਼ ਕਰ ਲਿਆ ਹੋਇਆ। ਤੜਕੇ ਵਿੱਚ ਆਪਾਂ ਟਮਾਟਰ ਤੇ ਥੋੜ੍ਹਾ ਜਿਹਾ ਨਮਕ ਦੁਬਾਰਾ ਐਡ ਕੀਤਾ, ਉਹਦੇ ਵਿੱਚ ਥੋੜ੍ਹਾ ਘੱਟ ਕੀਤਾ ਸੀ ਤੇ ਹੁਣ ਟਮਾਟਰ ਗਲ ਜਾਣ ਚੰਗੀ ਤਰ੍ਹਾਂ। ਟਮਾਟਰਾਂ ਦੇ ਨਾਲ ਹੀ ਆਪਾਂ ਗੁੜ ਐਡ ਕਰ ਦੇਣਾ ਤੇ ਇਹਨੂੰ ਢੱਕ ਦੇਣਾ ਹੈ ਆਪਾਂ। ਤੜਕਾ ਆਪਣਾ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਸਾਗ ਐਡ। ਦਸ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਧਨੀਆ ਐਡ। ਧਨੀਆ ਤੁਸੀਂ ਜ਼ਿਆਦਾ ਐਡ ਕਰਿਓ, ਜਿੰਨਾ ਜ਼ਿਆਦਾ ਧਨੀਆ ਪਾਓਗੇ ਉਨਾ ਜ਼ਿਆਦਾ ਟੇਸਟੀ ਬਣੂਗਾ। ਯੰਮੀ ਯੰਮੀ ਸਾਗ ਬਣ ਕੇ ਤਿਆਰ ਹੈ। ਜੇ ਤੁਸੀਂ ਚਾਹੁੰਦੇ ਹੋ ਇਹਦੀ ਫੁੱਲ ਵੀਡੀਓ ਪਾਵਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।